ਲਾਡੋਵਾਲ ਟੋਲ ਪਲਾਜੇ ਦੇ ਉੱਤੇ PTU Punjab taxi operator union ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਕੀ ਹੈ ਪੂਰਾ ਮਾਮਲਾ, ਉਹਦੇ ਬਾਰੇ ਥੋੜੀ ਜਾਣਕਾਰੀ ਸਾਨੂੰ ਦਿਓ।
ਮਾਮਲਾ ਇਹ ਹੈ ਜੀ ਕਿ ਜਿਹੜਾ National Highway Authority of India the ਲਾਡੋਵਾਲ toll plaza ਆ, ਪੰਜਾਬ ਦਾ ਜਾਂ ਉੱਤਰ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਜੀ। ਕਿਸੇ ਵੀ ਟੋਲ ਦੇ ਇੰਨੇ ਰੇਟ ਨਹੀਂ ਹੈਗੇ ਜਿੰਨੇ ਇਸ ਟੋਲ ਦੇ ਰੇਟ ਆ। 16 ਜੂਨ ਤੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ Punjab Taxi Operator Union register number 31, ਇਹ ਤਿੰਨ ਜਥੇਬੰਦੀਆਂ ਜਿਹੜੀਆਂ ਆ 16 ਜੂਨ ਤੋਂ ਨਿਰੰਤਰ ਟੋਲ ਤੇ ਬੈਠੀਆਂ ਹੋਈਆਂ ਆ। ਟੋਲ ਫ੍ਰੀ ਕੀਤਾ ਹੋਇਆ ਆ ਤੇ 16 ਜੂਨ ਤੋਂ ਧਰਨਾ ਲੱਗਾ ਜੀ। 17 ਜੂਨ ਨੂੰ ਲੁਧਿਆਣਾ ਪ੍ਰਸ਼ਾਸਨ ਦਾ ਜਿਹੜੇ ਅਧਿਕਾਰੀ ਆ, ਉਹ ਸਾਡੇ ਕੋਲੋਂ ਆ ਕੇ ਸਾਡੀਆਂ ਡਿਮਾਂਡਸ ਜਿਹੜੀਆਂ, ਜਿਹਨੂੰ ਆਪਾਂ ਪੰਜਾਬੀ 'ਚ ਮੰਗ ਪੱਤਰ ਕਹਿੰਦੇ ਆ, ਮੰਗ ਪੱਤਰ ਸਾਡੇ ਤੋਂ ਆ ਕੇ ਲੈ ਗਏ। ਕਹਿੰਦੇ ਤੁਹਾਡੀਆਂ ਮੰਗਾਂ ਸੈਂਟਰ ਸਰਕਾਰ ਤੱਕ ਪਹੁੰਚਾਈਆਂ ਜਾਣਗੀਆਂ। ਤੇ 17 ਜੂਨ ਤੋਂ ਲੈ ਕੇ ਹੁਣ ਤੱਕ ਕੋਈ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹਨਾਂ ਮੰਗਾਂ ਤੇ ਨਹੀਂ ਹੋਈ। ਤੇ ਹਾਰ ਕੇ ਅੱਕ ਕੇ ਫਿਰ ਕਿਸਾਨ ਜਥੇਬੰਦੀਆਂ ਨੇ ਤੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਨੇ 30 ਤਰੀਕ ਦੀ ਸੰਪੂਰਨ ਤੌਰ ਤੇ ਤਾਲੇ ਲਾਉਣ ਦੀ ਕਾਲ ਦਿੱਤੀ ਗਈ ਲਾਡੋਵਾਲ ਟੋਲ ਪਲਾਜ਼ੇ ਦੀ।
ਕਿਹੜੀਆਂ ਆਪਣੀਆਂ ਪ੍ਰਮੁੱਖ ਮੰਗਾਂ ਕਿਹੜੀਆਂ ਆ ਸਰ, ਉਹਦੇ ਬਾਰੇ ਵੀ ਥੋੜੀ ਜਾਣਕਾਰੀ।
ਪ੍ਰਮੁੱਖ ਮੰਗਾਂ ਤਾਂ ਇਹ ਆ ਜੀ ਕਿ ਇੱਕ ਤਾਂ ਰੇਟ ਬਹੁਤ ਜ਼ਿਆਦਾ ਆ, ਰੇਟ ਇਹ ਘਟਾ ਕੇ ਜਿਹੜਾ ਆ 150 ਰੁਪਈਆ ਪਰ ਗੱਡੀ ਪਰਚੀ ਕਰਨ ਛੋਟੀਆਂ ਕਾਰਾਂ ਦੀ। ਸੈਕਿੰਡ ਨੰਬਰ ਤੇ ਆ ਕਿ ਉੱਥੇ ਕੋਈ ਐਂਬੂਲੈਂਸ ਦੀ ਸੁਵਿਧਾ ਨਹੀਂ, ਕੋਈ ਉੱਥੇ ਵਾਸ਼ਰੂਮ ਨਹੀਂ, ਕੋਈ ਉੱਥੇ ਡਰਾਈਵਰਾਂ ਲਈ ਰੈਸਟ ਰੂਮ ਨਹੀਂ ਹੈਗਾ, ਕੋਈ ਉੱਥੇ ਕ੍ਰੇਨ ਦੀ ਸੁਵਿਧਾ ਨਹੀਂ ਹੈਗੀ ਐਕਸੀਡੈਂਟ ਹੋਣ ਤੋਂ ਬਾਅਦ, ਕੋਈ ਫਾਇਰ ਬ੍ਰਿਗੇਡ ਦੀ ਸੁਵਿਧਾ ਨਹੀਂ, ਕਿਸੇ ਗੱਡੀ ਨੂੰ ਅੱਗ ਲੱਗ ਜਾਵੇ ਤਾਂ ਉਹਨੂੰ ਅੱਗ ਬੁਝਾਉਣ ਲਈ ਗੱਡੀ ਨਹੀਂ ਹੈਗੀ, ਹਾਈਵੇ ਪੈਟਰੋਲ ਤੱਕ ਨਹੀਂ ਹੈਗੀ ਕੰਪਨੀ ਦੇ ਕੋਲ ਕਿ ਨੈਸ਼ਨਲ ਹਾਈਵੇ ਦੇ ਉੱਤੇ ਕੋਈ ਗੱਡੀ ਖਰਾਬ ਹੋ ਜਾਵੇ ਤਾਂ ਟੋਲ ਕੰਪਨੀ ਦਾ ਕੰਮ ਹੁੰਦਾ ਆ ਕਿ ਉਸ ਗੱਡੀ ਨੂੰ ਟੋ ਕਰਕੇ ਉਹਨੂੰ ਕਿਸੇ ਮਕੈਨਿਕ ਤੱਕ ਪਹੁੰਚਾਉਣਾ ਜਾਂ ਉਹਦਾ ਡੀਜ਼ਲ ਪੈਟਰੋਲ ਜੋ ਵੀ ਉਹਦੀ ਸਮੱਸਿਆ ਹੈ ਉਹਨੂੰ ਸਮੱਸਿਆ ਨੂੰ ਹੱਲ ਕਰਨਾ। ਇਹ ਜਿਹੜਾ ਟੋਲ ਆ, ਇਹ ਪਿਛਲੇ ਲੰਮੇ ਸਮੇਂ ਤੋਂ ਇੱਦਾਂ ਹੀ ਮਿਲੀਆਂ ਭੁਗਤੀਆਂ ਸਰਕਾਰਾਂ ਦੀਆਂ ਨਾਲ ਚੱਲ ਰਿਹਾ ਆ। ਇਹ ਕਿਸੇ ਤਰ੍ਹਾਂ ਦੀ ਕੋਈ ਵੀ ਪਬਲਿਕ ਨੂੰ ਜਿਹੜੀ ਆ ਸੁਵਿਧਾ ਨਹੀਂ ਦੇ ਸਕੇ। ਮੇਨ ਮੰਗ ਆ ਰੇਟ ਘੱਟ ਹੋਣ ਤੇ ਆ ਮੈਂ ਬਾਕੀ ਮੰਗਾਂ ਤੁਹਾਨੂੰ ਸਾਰੀਆਂ ਰਿਪੀਟ ਕਰ ਹੀ ਚੁੱਕਾ। ਤੇ ਨਾਲ ਦੀ ਨਾਲ ਜਿਹੜੇ ਟੋਲ ਦੇ ਆਲੇ ਦੁਆਲੇ ਦੇ 20 ਕਿਲੋਮੀਟਰ ਦੇ ਏਰੀਏ ਦੇ ਪਿੰਡ ਵਾ ਜਾਂ ਸ਼ਹਿਰ ਆ ਜਾਂ ਕਸਬੇ ਆ, ਉਹਨਾਂ ਦੇ ਜਿਹੜੇ ਆ ਘੱਟ ਰੇਟਾਂ ਤੇ ਪਾਸ ਬਣਨ, ਇਹ ਮੁੱਖ ਮੰਗਾਂ ਆ ਜੀ।
ਸਰ, ਜਿਹੜੀ 30 ਤਰੀਕ ਦੀ ਕਾਲ ਦਿੱਤੀ ਗਈ ਹੈ ਤਾਲਾਬੰਦ ਦੀ, ਕਿ ਤਾਲਾ ਲਗਾ ਦਿੱਤਾ ਜਾਏਗਾ। ਇਸ ਸੰਬੰਧੀ ਕੋਈ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਕੋਈ ਗੱਲ ਹੋਈ ਹੈ, ਕਿਸੇ ਅਧਿਕਾਰੀ ਨਾਲ?
ਨਹੀਂ ਜੀ, ਫਿਲਹਾਲ ਕੋਈ ਕਿਸੇ ਪੰਜਾਬ ਸਰਕਾਰ ਦੇ ਅਧਿਕਾਰੀ ਨਾਲ ਗੱਲ ਨਹੀਂ ਹੋਈ। ਪੰਜਾਬ ਸਰਕਾਰ ਨੇ ਆਪਣਾ ਪੱਲਾ ਇਹ ਕਹਿ ਕੇ ਝਾੜ ਲਿਆ ਜੀ ਕਿ ਇਹ toll National Highway Authority of India, ਇਹਨੂੰ ਪੰਜਾਬੀ 'ਚ ਕਹੀਏ ਕਿ ਸੈਂਟਰ ਦੇ ਅੰਡਰ ਆਉਂਦਾ ਹੈ ਜੀ, ਪੰਜਾਬ ਗੌਰਮੈਂਟ ਦੇ ਅੰਡਰ ਨਹੀਂ ਆਉਂਦਾ। ਤੁਸੀਂ ਆਪਣੀਆਂ ਡਿਮਾਂਡਸ ਦੱਸ ਦਿਓ, ਅਸੀਂ ਤੁਹਾਡਾ ਮੰਗ ਪੱਤਰ, ਤੁਹਾਡੀਆਂ ਡਿਮਾਂਡਸ ਸੈਂਟਰ ਨੂੰ ਭੇਜ ਦਿੰਦੇ ਹਾਂ। ਉਹ ਤੋਂ ਬਾਅਦ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਲੁਧਿਆਣੇ ਜ਼ਿਲ੍ਹੇ ਦਾ ਟੋਲ 'ਤੇ ਨਹੀਂ ਆਇਆ। ਕੋਈ ਉਹਨੇ ਕਿਸਾਨਾਂ ਦੀ ਅਤੇ ਟੈਕਸੀ ਆਪਰੇਟਰਾਂ, ਮਾਲਕਾਂ, ਚਾਲਕਾਂ ਦੀ, ਕਿਸੇ ਬੰਦੇ ਦੀ ਕੋਈ ਕਿਸੇ ਤਰ੍ਹਾਂ ਦੀ ਸਾਰ ਨਹੀਂ ਲਈ।
ਤੇ ਹੁਣ 30 ਜੂਨ ਦੇ ਬਾਰੇ ਸਰ ਦੱਸੋ ਕੀ ਹੋਏਗਾ ਉਸ ਦਿਨ?
30 ਜੂਨ ਦੀ ਅਪੀਲ ਕਰਦੇ ਹਾਂ ਜੀ ਸਮੂਹ ਪੰਜਾਬ ਵਾਸੀਆਂ ਨੂੰ, ਚਾਹੇ ਉਹ ਕੋਈ ਘਰੇਲੂ ਗੱਡੀ ਵਾਲਾ ਮੇਰਾ ਭਰਾ ਆ ਅਤੇ ਚਾਹੇ ਕੋਈ ਟਰੱਕ, ਬੱਸ, ਕੈਂਟਰ, ਟੈਕਸੀ ਵਾਲਾ ਮੇਰਾ ਭਰਾ ਆ, ਇਹ ਟੋਲ ਫਰੀ ਹੋਏ ਦਾ ਫਾਇਦਾ ਸਾਰੇ ਹੀ ਲੈ ਰਹੇ ਆ। ਅਤੇ 30 ਜੂਨ ਨੂੰ ਹਰ ਇੱਕ ਪੰਜਾਬ ਦੇ ਨਾਗਰਿਕ ਨੂੰ, ਹਰ ਇੱਕ ਪੰਜਾਬ ਦੇ ਵਸਿੰਦੇ ਨੂੰ, ਚਾਹੇ ਉਹ ਟਰੱਕ ਵਾਲਾ ਆ, ਬੱਸ ਵਾਲਾ ਆ, ਟੈਕਸੀ ਵਾਲਾ ਆ, ਕੈਂਟਰ ਵਾਲਾ ਆ, ਛੋਟੇ ਹਾਥੀ ਵਾਲਾ ਆ, ਪਿਕਅਪ ਵਾਲਾ ਆ, ਕੋਈ ਵੀ ਆ ਜਿਹਦੇ ਕੋਲ ਕੋਈ ਵੀ ਫੋਰ ਵੀਲਰ ਵਹੀਕਲ ਆ, ਉਹਨਾਂ ਨੂੰ ਅਪੀਲ ਆ ਜੀ ਕਿ ਕੱਲ੍ਹ 11 ਵਜੇ, ਰਾਈਟ 11 ਵਜੇ ਸਵੇਰੇ 30 ਜੂਨ ਦਿਨ ਐਤਵਾਰ ਨੂੰ ਵੱਧ ਚੜ੍ਹ ਕੇ ਟੋਲ 'ਤੇ ਆਪਣੀ ਜਿਹੜੀ ਆ ਹਾਜ਼ਰੀ ਦਰਜ ਕਰਾਓ, ਤਾਂ ਜੋ ਕੱਲ੍ਹ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਇਹਨੂੰ ਪੱਕੇ ਤੌਰ 'ਤੇ ਜਿਹੜਾ ਆ ਇਹਨੂੰ ਤਾਲਾ ਲਾਇਆ ਜਾ ਸਕੇ।